ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਸ ਦੀ ਨਜ਼ਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲਦਾਰ ਦੀ ਰਹਿਮਤ ਲਈ ਸਿਰ ਭੇਟ ਚੜਾਉਣੇ ਪੈਂਦੇ ਨੇ।
ਹਰ ਥਾਂ ਤੇਰਾ ਵਾਸਾ ਸਾਹਿਬਾ, ਕੋਈ ਜਗ੍ਹਾ ਨਹੀਂ ਖਾਲੀ। ਗਗਨ ਪਤਾਲ ਰਮਿਆ ਵਿੱਚ ਭੀਤਰ, ਹਰ ਪੱਤੇ ਹਰ ਡਾਲੀ। ਚੰਦ ਸੂਰਜ ਤਾਰਿਆਂ ਦਾ ਮੰਡਲ, ਤੂੰ ਕੈਸੀ ਜੋਤ ਜਗਾ ਲਈ। ਖੋਲ ਕਿਵਾੜ ਲਗਾ ਲੈ ਚਰਨੀ, ਤੇਰੇ ਦਰ ਤੇ ਖੜੇ ਸਵਾਲੀ।
ਖੰਡੇ ਦੀ ਧਾਰ ਚੋਂ ਜਨਮ ਜਿਹਦਾ, ਉਹਨੂੰ ਮੌਤ ਕਿਸ ਤਰ੍ਹਾਂ ਮਾਰ ਸਕੇ? ਜੋ ਲੜਦਾ ਸਾਂਝੀਵਾਲ ਲਈ, ਉਹਦਾ ਕੌਣ ਨਿਸ਼ਾਨ ਉਤਾਰ ਸਕੇ?
ਉਹ ਹੱਸ ਧਰਮ ਤੋਂ ਜਿੰਦੜੀ ਵਾਰੇਗਾ, ਏ ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਖੰਡੇ ਦੀ ਧਾਰ ਚੋਂ ਜਨਮ ਜਿਹਦਾ, ਉਹਨੂੰ ਮੌਤ ਕਿਸ ਤਰ੍ਹਾਂ ਮਾਰ ਸਕੇ? ਜੋ ਲੜਦਾ ਸਾਂਝੀਵਾਲ ਲਈ, ਉਹਦਾ ਕੌਣ ਨਿਸ਼ਾਨ ਉਤਾਰ ਸਕੇ?
ਉਹ ਹੱਸ ਧਰਮ ਤੋਂ ਜਿੰਦੜੀ ਵਾਰੇਗਾ, ਏ ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਸਰਹੰਦ ਦੀ ਖੂਨੀ ਕੰਧ ਇਹਨੂੰ ਜੁਗਾਂ ਤੱਕ ਲਾਈਟ ਦਿੰਦੀ ਰਹੂ। ਦਸ਼ਮੇਸ਼ ਦੇ ਨਿੱਕਿਆਂ ਲਾਲਾਂ ਨੂੰ ਕੁੱਲ ਦੁਨੀਆ ਝੁਕ ਝੁਕ ਨਿੰਦੀ ਰਹੂ।
ਓ ਚੁਗਲਾਂ ਦੀ ਭੁਗਤ ਸਵਾਰੇਗਾ, ਚੁਗਲਾਂ ਦੀ ਭੁਗਤ ਸਵਾਰੇਗਾ, ਏ ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਇਹਨੂੰ ਸਿੱਖਿਆ ਕਲਗੀ ਧਰ ਦੀ ਏ, ਨਾ ਡਰਨਾ ਨਾ
ਲਲਕਾਰੇਗਾ, ਏ ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਕੰਡਿਆਂ ਵਾਲੇ ਜੰਗਲਾਂ ਝੱਲਾਂ ਚ ਏ ਕਰਦਾ ਰਿਹਾ ਬਸੇਰਾ ਏ, ਅੱਠ ਅੱਠ ਦਿਨ ਭੁੱਖਿਆਂ ਰਹਿ ਕੇ ਵੀ ਨਾ ਛੋਟਾ ਕੀਤਾ ਜੇਰਾ ਏ।
ਉਹ ਦੁਖੀਆਂ ਲਈ ਕਸ਼ਟ ਸਹਾਰੇਗਾ, ਦੁਖੀਆਂ ਲਈ ਕਸ਼ਟ ਸਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਤੋਪਾਂ ਤੇ ਫਾਂਸੀ ਗੋਲੀ ਵੀ ਇਹਨੂੰ ਮੰਜ਼ਲ ਤੋਂ ਨਾ ਰੋਕ ਸਕੇ, ਗੱਦੀ ਤੇ ਐਸ਼ੋ ਇਸ਼ਰਤ ਵੀ ਨਾ ਰਸਤਾ ਇਸ ਦਾ ਟੋਕ ਸਕੇ।
ਉਹ ਚੌਧਰ ਨੂੰ ਠੁੱਡੇ ਮਾਰੇਗਾ, ਚੌਧਰ ਨੂੰ ਠੁੱਡੇ ਮਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਇੱਕ ਅਣਖੀ ਉਹਦੇ ਸੰਤ ਤਾਈਂ, ਇੱਕ ਅਣਖੀ ਉਹਦੇ, ਇੱਕ ਅਣਖੀ ਉਹਦੇ ਸੰਤ ਤਾਈਂ ਸਭ ਦੁਨੀਆ ਦਿੰਦੀ ਦਾਦ ਰਹੂ ਉਸ ਕਹਿਣ ਕਰਨ ਦੇ ਪੂਰੇ ਦੀ, ਹਰ ਇੱਕ ਦਿਲ ਵਿੱਚ ਨਿੱਘੀ ਯਾਦ ਰਹੂ।
ਉਹ ਸਭ ਸੱਚ ਤੇ ਝੂਠ ਨਤਾਰੇਗਾ, ਸਭ ਸੱਚ ਤੇ ਝੂਠ ਨਤਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਕਈਆਂ ਦੇ ਸੁਹਾਗ ਗਏ ਲੁੱਟੇ ਨੇ, ਕਈ ਤੁਰੇ ਮਾਵਾਂ ਦੇ ਹੀਰੇ ਨੇ, ਕਈ ਬਾਪੂ ਸੋਹਲ ਕਲੀਆਂ ਦੇ, ਕਈ ਤੁਰੇ ਭੈਣਾਂ ਦੇ ਵੀਰੇ ਨੇ।
ਉਹ ਸਭਨਾਂ ਦੇ ਕਸ਼ਟ ਨਿਵਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਕੀ ਹੋਇਆ ਸ਼ਮਾ ਆਜ਼ਾਦੀ ਤੋਂ, ਕਈ ਸੜ ਗਏ ਹੱਸ ਪਰਵਾਨੇ ਨੇ, ਕਈ ਲਾਲ ਕਲਗੀਆਂ ਵਾਲੇ ਦੇ ਤੁਰੇ ਹੱਥੀਂ ਬੰਨ ਕੇ ਗਾਨੇ ਨੇ।
ਉਹ ਸਭ ਸ਼ਹੀਦਾਂ ਨੂੰ ਸਤਿਕਾਰੇਗਾ, ਸਭ ਸ਼ਹੀਦਾਂ ਨੂੰ ਸਤਿਕਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਕੀ ਹੋਇਆ ਹੀਰੇ ਆਗੂ ਕਈ ਗਏ ਵਾਰ ਕੀਮਤੀ ਜਾਨਾਂ ਨੂੰ, ਮੁਰਦਿਆਂ ਨੂੰ ਜੀਵਨ ਬਖਸ਼ ਗਏ ਤੇ ਕਰ ਗਏ ਉੱਚੀਆਂ ਸ਼ਾਨਾਂ ਨੂੰ।
ਉਹ ਸਭ ਕਰਜੇ ਸਿਰੋਂ ਉਤਾਰੇਗਾ, ਸਭ ਕਰਜੇ ਸਿਰੋਂ ਉਤਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਚਰਖੜੀਆਂ ਤਿੱਖੀਆਂ ਧਾਰਾਂ ਤੋਂ ਏ ਅਜੇ ਤੀਕਰਾਂ ਡਰਿਆ ਨਹੀਂ, ਕਈ ਮਾਰਨ ਵਾਲੇ ਮੁੱਕ ਗਏ ਪਰ ਪੰਥ ਖਾਲਸਾ ਮਰਿਆ ਨਹੀਂ।
ਓ ਸਿੱਖੀ ਦੇ ਮਹਿਲ ਉਸਾਰੇਗਾ ਏ ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਇਹ ਕਾਫਲਾ ਧਰਮੀ ਯੋਧਿਆਂ ਦਾ ਨਾ ਰੁਕਿਆ ਏ ਨਾ ਰੁਕਣਾ ਏ, ਦੁਸ਼ਟਾਂ ਦਾ ਮਲੀਆ ਮੇਟ ਹੋਊ ਤੇ ਪੰਥ ਖਾਲਸੇ ਬੁੱਕਣਾ ਏ।
ਉਹ ਗੁਰਮੁਖ ਬਨ ਟਾਰਾ ਮਾਰੇਗਾ, ਗੁਰਮੁਖ ਬਨ ਟਾਰਾ ਮਾਰੇਗਾ, ਏ ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।